ਜਨਮੇ ਕਾ ਫਲ ਕਿਆ ਗਣੀ ਜਾਂ ਹਰ ਭਗਤ ਨਾ ਪਾਉ ਪੈਂਦਾ ਖਾਦਾ ਬਾਦ ਹੈ ਜਾਂ ਮਨ ਦੂਜਾ ਪਾਉ ਵੇਖਣ ਸੁਨਣਾ ਝੂਠ ਹੈ ਮੁਖ ਝੂਠਾ ਆਲਾਉ ਨਾਨਕ ਨਾਮ ਸਲਾਹੇ ਤੂੰ ਹੋਰ ਹਉ ਮੈਂ ਆਵੂ ਜਾਉ ਹੈਨ ਵਿਰਲੇ ਨਾਹੀ ਘਣੀ ਪੈ ਲੈ ਪਕੜ ਸੰਸਾਰ ਨਾਨਕ ਲੱਗੀ ਤੁਰ ਮਰੇ ਜੀਵਨ ਨਾਹੀ ਤਾਣ ਚੋਟੈ ਸੀਤੀ ਜੋ ਮਰੇ ਲੱਗੀ ਸਾਪਰਵਾਣ ਜਿਸਨੂੰ ਲਾਇ ਤਿਸ ਲੱਗੈ ਲੱਗੀ ਤਾਂ ਪਰਵਾਣ ਪਿਰਮ ਪੈ ਕਾਮ ਨਾ ਨਿਕਲੇ ਲਾਇਆ ਤਿਨ ਸੋ ਜਾਣ ਭਾਂਡਾ ਤੋਐ ਕੌਣ ਜੇ ਕੱਚਾ ਸਾਜਿਆ ਤਾ ਤੂ ਪਾਂਜਰ ਲਾਏ ਕੂੜਾ ਪਾਜਿਆ ਭਾਂਡਾ ਆਣ ਗਰਾਸ ਜਾਂ ਤਿਸ ਭਾਵ ਸੀ ਪਰਮ ਜੋਤ ਜਗਾਏ ਵਾਜਾ ਭਾਵ ਸੀ ਮਨੁ ਜੇ ਅੰਦੇ ਖੂਪ ਕਹਿਆ ਬਿਰਦ ਨਾ ਜਾਣਨੀ ਮਨ ਅੰਦਾ ਹੁੰਦਾ ਕਵਲ ਦਿਸਣ ਖਰੇ ਰੂਪ ਇਕ ਕਹਿ ਜਾਣਨ ਕਹਿ ਆ ਬੁੱਝਨ ਤੇ ਨਰ ਸੁਗੜ ਸਰੂਪ ਇਕ ਨਾ ਨਾਦ ਨਾ ਬੇਦ ਨਾ ਗੀ ਰਸ ਰਸ ਕਸ ਨਾ ਜਾਣੰਤ ਇਕ ਨਾ ਸਿਧ ਨਾ ਬੋਧ ਨਾ ਅਕਲ ਸਰ ਅਖਰ ਕਾ ਭਿਓ ਨਾ ਲਹੰਤ ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਭ ਕਰੰਤ ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ ਜਪ ਤਪ ਸੰਜਮ ਕਮਾਵੇ ਕਰਮ ਸੀਲ ਸੰਤੋਖ ਕਾ ਰਖੈ ਧਰਮ ਬੰਧਨ ਤੋੜੈ ਹੋਐ ਮੁਕਤ ਸੋਈ ਬ੍ਰਾਹਮਣ ਪੂਜਣ ਜੁਗਤੈ ਖੱਤਰੀ ਸੋ ਜੋ ਕਰਮਾ ਕਾ ਸੂਰ ਪੁੰਨ ਦਾਨ ਕਾ ਕਰੈ ਸਰੀਰ ਖੇਤ ਪਛਾਣੈ ਬੀਜੈ ਦਾਨ ਸੋ ਖੱਤਰੀ ਦਰਗਾਹ ਪਨਵਾਨ ਲੱਭ ਲੋਭ ਜੇ ਕੂੜ ਕਮਾਵੇ ਆਪਣਾ ਕੀਤਾ ਆਪੇ ਪਾਵੇ ਤਨ ਨਾ ਤਪਾਏ ਤਨੂਰ ਜਿਉ ਵਾਲਣ ਹੱਡ ਨਾ ਬਾਲ ਸਿਰ ਪੈਰੀਂ ਕਿਆ ਫੇੜਿਆ ਅੰਦਰ ਪਰੀ ਸੰਭਾਲ ਸਭਨੀ ਘਟਿ ਸਹਵਸੈ ਸਹਿ ਬਿਨ ਘਟ ਨਾ ਕੋਈ ਨਾਨਕ ਤੇ ਸੁਹਾਗਣੀ ਜਿੰਨਾ ਗੁਰਮਖ ਪਰਗਟ ਹੋਏ ਜਾਉ ਤਉ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਉ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਨਾਲ ਕਿਰਾਣਾ ਦੋਸਤੀ ਕੂੜੈ ਕੂੜੀ ਪਾਏ ਮਰਨ ਨਾ ਜਾਪੈ ਮੂਲਿਆ ਆਵੇ ਕਿਤੇ ਥਾਈ ਗਿਆਨਹੀਣੰਗ ਅਗਿਆਨ ਪੂਜਾ ਅੰਧਵਰਤਾਰਾ ਭਾਉ ਦੂਜਾ ਗੁਰ ਬਿਨ ਗਿਆਨ ਧਰਮ ਬਿਨ ਧਿਆਨ ਸਚ ਬਿਨ ਸਾਖੀ ਮੂਲੋ ਨਾ ਬਾਕੀ ਮਾਨੁ ਕੱਲੈ ਉੱਠੀ ਚੱਲੈ ਸਾਧਨਾਹੀ ਅਵੇਹੀ ਗੱਲੈ ਰਾਮ ਝੁਰੈ ਦਲ ਮੇਲ ਵੈ ਅੰਤਰਬਲ ਅਧਿਕਾਰ ਬੰਤਰ ਕੀ ਸੈਨਾ ਸੇਵੀ ਐ ਮਨ ਤਨ ਜੁਜ ਅਪਾਰ ਸੀਤਾ ਲੈ ਗਿਆ ਦਹ ਸਿਰੂ ਲక్ష్ਮਣ ਮੂਓ ਸਰਾਪ ਨਾਨਕ ਕਰਤਾ ਕਰਨ ਹਾਰ ਕਰ ਵੇਖੈ ਥਾਪ ਉਥਾਪ ਮਨ ਮਹਿ ਝੂਰੇ ਰਾਮ ਚੰਦ ਸੀਤਾ ਲక్ష్ਮਣ ਜੋਗ ਹਨਮੰਤਰ ਆਰਾਧਿਆ ਆਇਆ ਕਰ ਸੰਯੋਗ ਭੂਲਾ ਦੇਤ ਨਾ ਸਮਝਈ ਤਿੰਨ ਪ੍ਰਭ ਕੀਏ ਕਾਮ ਨਾਨਕ ਵੀ ਪਰਵਾਹਸੂ ਕੀਰਤਨਾ ਮਿਟਈ ਰਾਮ ਲਾਹੌਰ ਸ਼ਹਿਰ ਜਹਿਰ ਕਹਿਰ ਸਵਾ ਪਹਿਰ ਮਹੱਲਾ ਤੀਜਾ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਮਹੱਲਾ ਪਹਿਲਾ ਉਦੋ ਸਾਹ ਹੈ ਕਿਆ ਨਿਸ਼ਾਨੀ ਟੋਟ ਨਾ ਆਵੇ ਅੰਨੀ ਉਦੋ ਸੀ ਘਰੇ ਹੀ ਵੁੱਠੀ ਕੁੜੀ ਰੰਨੀ ਧੰਮੀ ਸੱਤੀ ਰੰਨੀ ਘਰੇ ਸਿਆਪਾ ਰੋਵਨ ਕੂੜੀ ਕੰਮੀ ਜੋ ਨੇ ਵੈ ਸੋ ਦੇਵੈ ਨਾਹੀ ਖੱਤੇ ਦਮ ਸਹੰਮੀ ਪੱਬਰ ਤੂੰ ਹਰੀਆਵਲਾ ਕਬਲਾ ਕੰਚਨਵੰਨ ਕੈ ਦੁਖੜੈ ਸੜਿਉਹੀ ਕਾਲੀ ਹੋਈਆ ਦੇਹਰੀ ਨਾਨਕ ਮੈਂ ਤਨ ਭੰਗ ਜਾਣਾ ਪਾਣੀ ਨਾ ਲਹਾ ਗੈ ਸੀਤੀ ਮੇਰਾ ਸੰਗ ਜਿਤ ਡਿਠੈ ਤਨ ਪਰ ਫੋੜੈ ਚੜੈ ਚਵਗਣਵੰਨ ਰਾਜ ਨ ਕੋਈ ਜੀਵਿਆ ਪਹੁੰਚ ਨ ਚੱਲਿਆ ਕੋਈ ਗਿਆਨੀ ਜੀਵੈ ਸਦਾ ਸਦਾ ਸੁਰਤੀ ਹੀ ਪਤ ਹੋਏ ਸਰਫੈ ਸਰਫੈ ਸਦਾ ਸਦਾ ਏਵੇਂ ਗਈ ਵਿਹਾਈ ਨਾਨਕ ਕਿਸਨੋ ਆਖੀਐ ਵਿਣ ਪੁੱਛਿਆ ਹੀ ਲੈ ਜਾਏ ਦੋਸ਼ ਨਾ ਦੇ ਉਹ ਰਾਇ ਨੂੰ ਮਤ ਚੱਲੈ ਜਾਂ ਬੁੱਢਾ ਹੋਵੇ ਗੱਲਾਂ ਕਰੇ ਕਣੇਰੀਆਂ ਤਾਂ ਅੰਨੇ ਪਵਣਾ ਖਾਤੀ ਟੋਐ ਪੂਰੇ ਕਾ ਕੀਆ ਸਭ ਕਿਛ ਪੂਰਾ ਕਟਵਾਦ ਕਿਛ ਨਹੀਂ ਨਾਨਕ ਗੁਰਮੁਖ ਐਸਾ ਜਾਣੈ ਪੂਰੇ ਮਾਹੀ ਸਮਾਹੀ